ਚੋਣ ਕਮਿਸ਼ਨ ਦੇ ਆਦੇਸ਼ ਦੇ ਬਾਅਦ ਪੰਜਾਬ ਦੇ ਵਿੱਚ ਜਿੰਨੇ ਹਥਿਆਰ ਜਿਨ੍ਹਾਂ ਕੋਲ ਲਾਇਸੈਂਸ ਧਾਰਕ ਹੈ, ਉਹਨਾਂ ਨੂੰ ਆਦੇਸ਼ ਦਿੱਤੇ ਗਏ ਹੈ ਕਿ ਤੁਸੀਂ ਅਸਲੇ ਆਪਣੇ ਥਾਣੇ ਤੇ ਜਮ੍ਹਾਂ ਕਰਾਓ ਜਾਂ ਡੀਲਰ ਨੇੜੇ ਉੱਥੇ ਜਮ੍ਹਾਂ ਕਰਾਓ, ਭਾਵੇਂ ਕੋਈ ਪਿੰਡਾਂ ਦਾ ਥਾਣਾ ਹੈ ਜਾਂ ਸ਼ਹਿਰ ਦਾ ਥਾਣਾ ਹੈ, ਉੱਥੇ ਜਮ੍ਹਾਂ ਕਰਾਓ। ਪੂਰਨ ਸਿੰਘ ਜੀ ਜਿਹਨੇ ਜਾਣਕਾਰੀ ਦਿੱਤੀ ਕਿ ਚੋਣਾਂ ਦੇ ਵਿੱਚ ਅਮਨ ਸ਼ਾਂਤੀ ਰਵੇ, ਇਸ ਕਰਕੇ ਚੋਣ ਕਮਿਸ਼ਨ ਦੇ ਆਦੇਸ਼ ਦੇ ਬਾਅਦ ਜਿਹੜਾ ਹਥਿਆਰ ਹੈ, ਜਿਹਦੇ ਕੋਲ ਲਾਇਸੈਂਸ ਹੈ ਕਿ ਰਾਹੀਂ ਬੰਦੂਕ ਹੈ ਚਾਹੇ ਰਿਵਾਲਵਰ ਹੈ, ਉਹ ਥਾਣੇ ਵਿੱਚ ਜਮ੍ਹਾਂ ਕਰਾਉਣੀ ਜ਼ਰੂਰੀ ਹੁੰਦੀ ਹੈ ਔਰ ਉਸਕੇ ਤਹਿਤ ਪੁਲਿਸ ਵੱਲੋਂ ਲੋਕਾਂ ਨੂੰ ਸੂਚਿਤ ਕੀਤਾ ਜਾ ਰਿਹਾ ਹੈ ਵੀ ਆਪਣਾ ਹਥਿਆਰ ਥਾਣੇ 'ਚ ਜਮ੍ਹਾਂ ਕਰਾਓ ਜਾਂ ਡੇਰਾ ਡੀਲਰ ਉੱਥੇ ਜਮ੍ਹਾਂ ਕਰਾਓ। ਇਹ ਮੁਹਿੰਮ ਸ਼ੁਰੂ ਹੋ ਗਈ ਹੈ। ਪੁਲਿਸ ਅਧਿਕਾਰੀ ਇੱਥੇ ਸਮਾਣਾ ਸਿਟੀ ਦੇ ਪੂਰਨ ਸਿੰਘ ਜੀ।
ਮਾਨਯੋਗ ਭਾਰਤ ਦੇ ਚੋਣ ਕਮਿਸ਼ਨ ਵੱਲੋਂ ਸਾਡੇ ਕੋਲ ਆਦੇਸ਼ ਆ ਗਏ ਨੇ, ਇਲੈਕਸ਼ਨ ਦਾ ਐਲਾਨ ਹੋ ਚੁੱਕਾ ਹੈ ਤੇ ਸਾਡੇ ਕੋਲ ਜਿੰਨਾ ਵੀ ਲਾਇਸੈਂਸੀ ਅਸਲਾ ਅਸਲਾ ਧਾਰਕਾਂ ਕੋਲ ਪਿੰਡਾਂ 'ਚ ਜਾਂ ਸ਼ਹਿਰ ਦੇ ਵਿੱਚ ਹੈ, ਸਾਡੇ ਕੋਲ ਇਹਨਾਂ ਦੀਆਂ ਲਿਸਟਾਂ ਆ ਗਈਆਂ ਨੇ। ਅਸੀਂ ਸਾਰੇ ਜਿੰਨੇ ਵੀ ਜੈਲ ਅਫਸਰਾਂ ਸਾਰਿਆਂ ਨੂੰ ਅਸੀਂ ਡਿਵਾਈਡ ਕਰਤੇ ਨੇ ਇਹ ਲਿਸਟਾਂ ਵਿੱਚ। ਅਸੀਂ ਘਰ ਘਰ ਜਾ ਕੇ ਵੀ ਜਾਂ ਮੰਦਰਾਂ 'ਚ, ਗੁਰਦੁਆਰਿਆਂ 'ਚ ਅਨਾਊਂਸਮੈਂਟ ਕਰਾ ਰਹੇ ਹਾਂ। 1100 ਦੇ ਕਰੀਬ ਹੈਗੇ ਆ ਤੇ ਬਾਕੀ ਅਸੀਂ ਸ਼ੁਰੂ ਹੋ ਗਏ ਨੇ ਕੱਲ੍ਹ ਪਰਸੋਂ ਦੇ, ਕਾਫੀ ਅਸਲੇ ਸਾਡੇ ਕੋਲੋਂ ਜਮ੍ਹਾਂ ਹੋ ਰਹੇ ਨੇ ਰੋਜ਼। ਅਸੀਂ ਫਿਰ ਵੀ ਦੁਬਾਰਾ ਦੁਬਾਰਾ ਅਸੀਂ ਫੋਨਾਂ ਤੇ ਉਹਨਾਂ ਨੂੰ ਨੋਟ ਕਰਾ ਰਹੇ ਹਾਂ ਤੇ ਜਦੋਂ ਟਾਈਮ ਲੱਗਦਾ ਸੀ ਉਹਨਾਂ ਦੇ ਘਰਾਂ 'ਚ ਵੀ ਜਾ ਕੇ ਆਉਂਦੇ ਹਾਂ।
ਆਦੇਸ਼ ਹੈ ਜੀ, ਹੁਣ 22 ਤਰੀਕ ਕਹਿੰਦੇ ਵੀ ਅਸਲਾ ਸਾਰਾ ਜਮ੍ਹਾਂ ਕਰਾਓ। ਹਾਂਜੀ, ਹੌਲੀ ਹੌਲੀ ਆ ਰਹੇ ਲੋਕ।
ਜਮ੍ਹਾਂ ਕਰਾ ਰਹੇ हैं ਤੁਹਾਡੇ ਕੋਲ?
ਹਾਂਜੀ, ਕਰਾ ਰਹੇ ਨੇ।
ਇੱਕ ਤੁਹਾਡੇ ਕੋਲ ਕਰਾਂਗੇ, ਥਾਣੇ 'ਚ ਵੀ ਕਰਾਂਗੇ ਕੁਝ?
ਹਾਂ, ਦੋਨੋਂ ਪਾਸੇ ਹੈ ਜੀ, ਆਰਡਰ ਹੈ, ਥਾਣੇ 'ਚ ਵੀ ਹੈ ਔਰ ਡੀਲਰ ਪਾਸ ਵੀ ਹੈ, ਸਾਰੇ ਹੋ ਰਹੇ ਹੈ ਜੀ।
ਡੇਲੀ ਕਿੰਨੇ ਕੇ ਲੋਕ ਜਮ੍ਹਾਂ ਕਰਾਉਣ ਆ ਰਹੇ हैं?
ਅੱਜ ਤੋਂ ਸ਼ੁਰੂਆਤ ਅੱਜ ਹੋਈ ਹੈ ਜੀ, ਅੱਜ ਆਏ ਪੰਜ ਚਾਰ। ਹਾਂਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.